ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਬਿਕਰਮਜੀਤ, ਪਿੰਡ ਤਾਰਪੁਰ ਤੋਂ। ਅੱਜ ਤੁਹਾਡੇ ਨਾਲ ਇੱਕ ਜਾਣਕਾਰੀ ਸ਼ੇਅਰ ਕਰਨੀ ਆ ਤੇ ਵਿੱਚ ਵਾਰ ਇਸ ਪੇਜ ਤੇ ਤੁਹਾਡੇ ਨਾਲ ਦਵਾਈ ਸ਼ੇਅਰ ਕਰਿਆ ਕਰਨੀ ਆ, ਐਲੋਪੈਥਿਕ ਤੇ ਆਯੁਰਵੈਦਿਕ ਦੋਨੇ ਜਿਹੜੀਆਂ। ਅੱਜ ਦੀ ਪਹਿਲੀ ਦਵਾਈ ਹੈਗੀ ਆ, ਜਿਨ੍ਹਾਂ ਦੇ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਵਾ, ਜੋੜਾਂ ਦੇ ਵਿੱਚੋਂ ਆਵਾਜ਼ ਆਉਂਦੀ ਆ, ਗੋਡਿਆਂ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਗਿੱਟਿਆਂ ਦੇ ਵਿੱਚੋਂ ਆਵਾਜ਼ ਆਉਂਦੀ ਆ, ਦਰਦ ਰਹਿੰਦੀ ਆ, ਸੋਜ ਰਹਿੰਦੀ ਆ, ਉਹਦੇ ਵਾਸਤੇ ਆ। ਜਿਨ੍ਹਾਂ ਦੀ ਪੈਂਤੀ ਸਾਲ ਤੋਂ ਉਮਰ ਤਾਂ ਤਾਂ ਦੀ ਆ, ਉਹਨਾਂ ਵਾਸਤੇ। ਜਿਨ੍ਹਾਂ ਦੇ ਹੱਥ ਪੈਰ ਸੌਂਦੇ ਹੋਣ, ਹੱਡੀਆਂ ਦੇ ਵਿੱਚੋਂ ਆਵਾਜ਼ ਆਉਂਦੀ ਹੋਵੇ, ਹੱਥਾਂ ਪੈਰਾਂ ਦੀਆਂ, ਗੋਡਿਆਂ ਦੀਆਂ, ਮੋਢਿਆਂ ਦੀਆਂ, ਜਿੱਦਾਂ ਕੜਕ ਕੜਕ ਦੀ ਆਵਾਜ਼ ਆਉਂਦੀ ਆ, ਕਹਿ ਦਿੰਦੇ ਆ ਕਿ ਗਰੀਸ ਮੁੱਕ ਗਈ ਆ, ਮੰਨ ਲਓ, ਉਸ ਚੀਜ਼ ਨੂੰ ਸਾਰੀ ਨੂੰ ਕਵਰ ਕਰਦੀ ਆ। ਕਤੀਰਾ ਗੂੰਦ ਲੈਣੀ ਪਹਿਲੇ ਨੰਬਰ ਤੇ ਸੱਠ ਗ੍ਰਾਮ, ਢਾਈ ਸੌ ਗ੍ਰਾਮ ਲੈਣੀ ਹੈ ਗੋਂਦ ਬਾਬਲ। ਦੋਨੇ ਚੀਜ਼ਾਂ ਲੈਣੀਆਂ ਵੱਡੇ ਸਾਈਜ਼ ਦੇ ਵਿੱਚ। ਜਿਹੜੀਆਂ ਬਰੀਕ ਸਾਈਜ਼ ਦੇ ਵਿੱਚ ਹੁੰਦੀਆਂ, ਇਹ ਗੂੰਦਾਂ ਮਿਕਸ ਹੁੰਦੀਆਂ ਕੁਝ ਰੁੱਖਾਂ ਦੀਆਂ, ਤੇ ਉਹ ਪਿਓਰ ਹੁੰਦੀ ਹੈ ਜਿਹੜੀ ਵੱਡੇ ਸਾਈਜ਼ ਦੇ ਵਿੱਚ ਲੈਂਦੇ ਆ, ਕਤੀਰਾ ਗੋਂਦ ਵੀ ਤੇ ਗੋਂਦ ਬਾਬਲ ਵੀ। ਪੰਜਾਹ ਗ੍ਰਾਮ ਲੈਣਾ ਦੇਸੀ ਘਿਓ, ਉਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਪੰਜਾਹ ਗ੍ਰਾਮ ਦੇਸੀ ਘਿਓ ਦੇ ਵਿੱਚ, ਫਿਰ ਬਣਾ ਲੈਣਾ ਪਾਊਡਰ ਤੇ ਦੁੱਧ ਦੇ ਨਾਲ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ, ਦੋ ਟਾਈਮ ਲੈਣਾ ਅੱਧੇ ਗਲਾਸ ਦੁੱਧ ਦੇ ਨਾਲ। ਜਿੱਦਾਂ ਜੋੜਾਂ ਦੇ ਵਿੱਚ ਦਰਦ ਰਹਿੰਦੀ ਹੈ, ਜੋੜ ਆਵਾਜ਼ ਕਰਦੇ ਆ, ਸੋਜ ਰਹਿੰਦੀ ਆ, ਉਹਨਾਂ ਚੀਜ਼ਾਂ ਵਾਸਤੇ ਆ। ਐਲੋਪੈਥਿਕ ਦਵਾਈ ਹੈ, ਬਹੁਤ ਵਧੀਆ ਰਿਜ਼ਲਟ ਇਹਦਾ, ਜ਼ਰੂਰ ਇੱਕ ਵਾਰ ਇਸਤੇਮਾਲ ਕਰਕੇ ਵੇਖੋ, ਕੋਈ ਸਾਈਡ ਇਫੈਕਟ ਨਹੀਂ ਹੈਗਾ ਇਸਦਾ। ਅਤੇ ਜਿੱਥੇ ਗੋਡਿਆਂ ਨੂੰ ਤੇ ਹੱਥਾਂ ਪੈਰਾਂ ਜਾਂ ਮੋਢਿਆਂ ਨੂੰ ਕਿਤੇ ਸੋਜ ਰਹਿੰਦੀ ਆ, ਜਦੋਂ ਕੋਈ ਨਸ ਬਲੌਕ ਹੋ ਜਾਂਦੀ ਆ, ਉਦੋਂ ਜਿਹੜੀ ਸੋਜ ਪੈਣੀ ਚਾਲੂ ਹੋ ਜਾਂਦੀ ਆ, ਤੇ ਉਹਦੇ ਵਾਸਤੇ ਤਿਲਾਂ ਦਾ ਤੇਲ ਤੇ ਅਲਸੀ ਦਾ ਤੇਲ ਦੋਨੇ ਬਰਾਬਰ ਮਾਤਰਾ 'ਚ ਲੈ ਲੈਣੇ ਆ, ਉਹਨਾਂ ਦੀ ਮਸਾਜ ਕਰਨੀ ਆ ਹਲਕਾ ਜਿਹਾ ਗਰਮ ਕਰਕੇ, ਕੋਸਾ ਜਿਹਾ ਜਿੰਨਾ ਕੁ ਝੱਲ ਸਕੋ। ਉਹਦੇ ਨਾਲ ਇਹ ਆ ਕਿ ਜਿੱਦਾਂ ਹੁਣ ਬਲੱਡ ਜੰਮਿਆ ਹੁੰਦਾ, ਜਿਹੜੀ ਚਰਬੀ ਬਲੱਡ ਦੀ ਚਰਬੀ ਬਣ ਕੇ ਜੰਮ ਜਾਂਦੀ, ਉਹਨੂੰ ਖੋਰਦਾ ਆ, ਉਹਨੂੰ ਬਲੱਡ ਸਰਕੂਲੇਟ ਜਿਹੜਾ ਉਹਦਾ ਤੋਰਦਾ ਆ। ਇਸ ਵਾਸਤੇ ਉਹਨੂੰ ਨਾਲ ਇਸਤੇਮਾਲ ਕਰੋ, ਬਹੁਤ ਵਧੀਆ ਚੀਜ਼ ਆ। ਜਿਨ੍ਹਾਂ ਦੇ ਸੋਜਾਂ ਪੈਂਦੀਆਂ ਵਾ, ਇਹ ਦੋਨੇ ਚੀਜ਼ਾਂ ਇਸਤੇਮਾਲ ਕਰੋ ਐਲੋਪੈਥਿਕ। ਇਸ ਪੇਜ ਤੇ ਇਦਾਂ ਹੀ ਤੁਹਾਡੇ ਨਾਲ ਵਧੀਆ ਵਧੀਆ ਹੁਣ ਦਵਾਈਆਂ ਸ਼ੇਅਰ ਕਰਾਂਗਾ ਐਲੋਪੈਥਿਕ ਦੇ ਵਿੱਚ ਤੇ ਆਯੁਰਵੈਦਿਕ ਦੇ ਵਿੱਚ, ਜਿਹੜੀਆਂ ਤੁਸੀਂ ਖੁਦ ਤਿਆਰ ਕਰ ਸਕਦੇ ਹੋ। ਪੰਸਾਰੀ ਕੋਲ ਮਿਲਦੀਆਂ ਜਿੰਨੀਆਂ ਵੀ, ਜੋ ਵੀ ਸਾਰੀ ਪੰਸਾਰੀ ਕੋਲ ਮਿਲਣੀ ਆ। ਜੁੜੇ ਰਹੋ ਇਸ ਪੇਜ ਤੇ, ਮਿਲਦੇ ਹਾਂ ਅਗਲੀ ਵੀਡੀਓ ਤੇ। ਧੰਨਵਾਦ ਜੀ ਸਾਰਿਆਂ ਨੂੰ।